ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਕਿਲ੍ਹਾ ਗੋਬਿੰਦਗੜ੍ਹ ਆਏ ਹੋਏ ਆ। ਤੁਹਾਨੂੰ ਪਤਾ ਆਪਣਾ ਹੁਣ ਆ ਗਿਆ ਭਾਗ ਤੀਸਰਾ ਤੇ ਆਪਣਾ ਆਖਰੀ ਪਾਰਟ ਆ, ਤੁਸੀਂ ਜ਼ਰੂਰ ਦੇਖਿਓ।
ਗਾਇਸ, ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਜਾਂਦੇ ਪਏ ਹਾਂ ਉੱਪਰ। ਇੱਥੇ ਵੀ ਤੋਪ ਪਈ ਆ, ਤੁਸੀਂ ਦੇਖ ਸਕਦੇ ਹੋ। ਉਲਟੇ ਚੜ੍ਹ ਗਏ ਆ। ਦੇਖ ਸਕਦੇ ਹੋ ਤੁਸੀਂ, ਤੋਪ ਇੱਕ ਇੱਥੇ ਵੀ ਆ ਉਸ ਟਾਈਮ ਦੀ, ਤਿੰਨ ਪਹੀਏ ਲੱਗੇ ਹੋਏ ਆ। ਚੈੱਕ ਕਰੋ ਮਹਿਲ ਦਾ ਵਿਊ, ਦੇਖ ਸਕਦੇ ਹੋ ਕਿ ਸਿੱਕਾ ਖੂਹ ਤੁਹਾਨੂੰ ਦਿਖਾ ਦਿੱਤਾ ਆ। ਗਾਇਸ, ਚੈੱਕ ਕਰੋ ਮਹਿਲ ਦਾ ਵਿਊ। ਉੱਥੇ ਆਪਾਂ ਗਏ ਸੀਗੇ, ਤੁਹਾਨੂੰ ਦਿਖਾਇਆ ਸੀਗਾ। ਗਾਇਸ, ਇੱਥੇ ਕੋਹੀਨੂਰ ਹੀਰਾ ਵੀ ਆਇਆ ਆ ਮਹਿਲ ਦੇ ਵਿੱਚ। ਤੋਸ਼ੀ ਖਾਨਾ। ਕਰੋ ਗਾਇਸ ਮਹਿਲ ਦਾ ਵਿਊ। ਗਾਇਸ, ਇਹ ਉਸ ਟਾਈਮ ਦਾ ਤੋਸ਼ੀ ਖਾਨਾ, ਜਿੱਥੇ ਬਹੁਤ ਕੀਮਤੀ ਚੀਜ਼ਾਂ ਰੱਖੀਆਂ ਜਾਂਦੀਆਂ ਸੀ। ਕਹਿਣ ਤੋਂ ਭਾਵ ਹੈ ਜਿੱਦਾਂ ਕੋਹੀਨੂਰ ਹੀਰਾ ਵੀ ਇੱਥੇ ਆਇਆ ਸੀਗਾ, ਜਾਂ ਕੋਈ ਵੀ ਰਫਲਾਂ ਲਾ ਲਓ ਜਾਂ ਸੋਨੇ ਦੀਆਂ ਚੀਜ਼ਾਂ ਲਾ ਲਓ, ਇਹ ਇੱਥੇ ਰੱਖੀਆਂ ਜਾਂਦੀਆਂ ਸੀ। ਚੈੱਕ ਕਰੋ ਗਾਇਸ ਮਹਿਲ ਦਾ ਵਿਊ। ਹੁਣ ਆਪਾਂ ਜੇ ਗਾਇਸ ਜਾਂਦੇ ਤੋਸ਼ੀ ਖਾਨੇ 'ਚ। ਡਿਜ਼ਾਈਨ ਦੇਖ ਸਕਦੇ ਹੋ ਉਸ ਸਮੇਂ ਦਾ ਤੁਸੀਂ। ਜਰੂਰ ਤੁਸੀਂ ਵੀ ਗਾਇਸ ਇੱਥੇ ਵਿਜ਼ਿਟ ਕਰੋ। ਸਕਦੇ ਹੋ ਅੱਜ ਕੱਲ੍ਹ ਲੱਕੜ ਦੀ ਪੌੜੀਆਂ ਤੇ ਆਹ ਡਿਜ਼ਾਈਨ ਬਣਦੇ ਆ। ਡਾਇਰ ਵੀ ਰਹਿੰਦਾ ਰਿਹਾ। ਗਾਇਸ, ਤੁਸੀਂ ਦੇਖ ਸਕਦੇ ਹੋ ਖੰਭੇ ਦਾ ਡਿਜ਼ਾਈਨ। ਅੱਜ ਕੱਲ੍ਹ ਲੱਕੜ ਦੀਆਂ ਪੌੜੀਆਂ ਤੇ ਇਹ ਡਿਜ਼ਾਈਨ ਹੁੰਦਾ ਹੈ, ਅੱਗੇ ਦਾ ਗੋਲ ਜਿਹਾ ਬਣਾ ਦਿੰਦੇ ਆ ਤੇ ਏਦਾਂ ਪੌੜੀ ਚੜ੍ਹਦੀ ਆ। ਹੁਣ ਗਾਇਸ ਆਪਾਂ ਜਾਂਦੇ ਤੋਸ਼ੀ ਖਾਨੇ 'ਚ। ਗਾਇਸ, ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਉੱਥੇ ਖੜੇ ਹੁੰਦੇ ਹੋਣੇ ਆ, ਕਿਉਂਕਿ ਰਾਜੇ ਉਹਨਾਂ ਦੇ ਸਾਰੇ ਪਾਸੇ ਜਾ ਸਕਦੇ, ਉੱਥੇ ਖੜੇ ਹੋ ਕੇ ਵੇਖਦੇ ਹੋਣੇ ਮਹਿਲ ਵੱਲ। ਕਿੰਨੇ ਇੱਥੇ ਸਿਪਾਹੀ ਆਏ ਹੋਣੇ ਆ, ਬਹੁਤ ਜ਼ਿਆਦਾ ਸਿਪਾਹੀ ਆਏ ਹੋਣੇ ਗਾਇਸ ਇੱਥੇ। ਹੁਣ ਗਾਇਸ ਇੱਕ ਇੱਧਰਲੇ ਆਪਾਂ ਤੁਹਾਨੂੰ ਕਮਰੇ ਵਿਖਾਉਂਦੇ ਆ ਪਹਿਲਾਂ। ਉੱਥੇ ਗਾਇਸ ਮਹਾਰਾਜਾ ਰਣਜੀਤ ਸਿੰਘ ਆਏ ਹੋਣੇ, ਕਿੰਨੇ ਇੱਥੇ ਘੋੜੇ ਹੁੰਦੇ ਹੋਣੇ, ਕਿੰਨੇ ਹਾਥੀ। ਇੱਕ ਪਤਾ ਨਹੀਂ ਕੀ ਚੀਜ਼ ਇਹ ਨਵੀਂ ਬਣਾਈ ਗਈ ਆ, ਮੇਲ ਫੀਮੇਲ ਲਿਖਿਆ ਹੋਇਆ ਅੰਦਰ, ਦੇਖ ਸਕਦੇ ਹੋ ਤੁਸੀਂ। ਇਸ ਚੈੱਕ ਕਰੋ ਮਹਿਲ, ਚੈੱਕ ਕਰੋ ਮਹਿਲ ਦਾ ਵਿਊ ਕਿੰਨਾ ਸੋਹਣਾ। ਉਸ ਟਾਈਮ ਇੱਥੇ ਕਿੰਨੇ ਹਾਥੀ, ਕਿੰਨੇ ਸਿਪਾਹੀ ਆਏ ਹੋਣੇ ਆ, ਕਿੰਨੇ ਘੋੜੇ, ਕਿੰਨੇ ਹਾਥੀ, ਦੇਖ ਸਕਦੇ ਹੋ ਤੁਸੀਂ। ਗਾਇਸ, ਦੇਖ ਸਕਦੇ ਹੋ ਉਸ ਟਾਈਮ ਇੰਜੀਨੀਅਰਾਂ ਦਾ ਦਿਮਾਗ ਕਿੰਨਾ ਜ਼ਿਆਦਾ ਹੋਊਗਾ ਜਿਨ੍ਹਾਂ ਨੇ ਇਹ ਮਹਿਲ ਬਣਵਾਇਆ। ਦੇਖ ਸਕਦੇ ਹੋ ਗਾਇਸ ਤੁਸੀਂ, ਇੱਥੇ ਜਨਰਲ ਡਾਇਰ ਵੀ ਰਹਿੰਦਾ ਰਿਹਾ ਆ।
ਇਸੇ ਇੱਕ ਇੱਧਰ ਵੀ ਹਵੇਲੀ, ਉਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਲਓ, ਛੋਟੀ ਇੱਟ ਹੀ ਲੱਗੀ ਹੋਈ ਆ। ਹੁਣ ਆਪਾਂ ਤੁਹਾਨੂੰ ਅੰਦਰ ਵਿਖਾਉਂਦੇ ਆ। ਗਾਇਸ, ਬਹੁਤ ਠੰਡੇ ਕਮਰੇ ਆ, ਦੇਖ ਸਕਦੇ ਹੋ ਤੁਸੀਂ। ਇਹ ਹੋਲ ਬਣਾਇਆ ਆ, ਦੇਖ ਸਕਦੇ ਹੋ ਗਾਇਸ, ਮਹਿਲ ਦੀਆਂ ਕੰਧਾਂ ਕਿੰਨੀਆਂ ਉੱਚੀਆਂ ਉੱਚੀਆਂ ਆ, ਦੇਖ ਸਕਦੇ ਹੋ ਤੁਸੀਂ।
ਗਾਇਸ, ਆਪਾਂ ਤੋਸ਼ੀਖਾਨੇ ਦੇ ਕੋਲ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ, ਕਿਸੇ ਟਾਈਮ ਇੱਥੇ ਕੋਹੀਨੂਰ ਹੀਰਾ, ਕੀਮਤੀਆਂ ਚੀਜ਼ਾਂ ਮਹਾਰਾਜਾ ਰਣਜੀਤ ਸਿੰਘ ਦੀਆਂ। ਗਾਇਸ, ਅੱਜ ਜਿੰਦਾ ਲੱਗਾ ਹੋਇਆ ਆ ਕਿਉਂਕਿ ਇਹ ਸਰਕਾਰੀ ਜਗ੍ਹਾ ਆ। ਇਹਦੀ ਟਿਕਟ ਵੱਖਰੀ ਹੁੰਦੀ 10 ਰੁਪਈਏ। ਤੇ ਗਾਇਸ, ਅੱਜ ਛੁੱਟੀ ਆ, ਸੋਮਵਾਰ ਆ। ਸੋਮਵਾਰ ਨੂੰ ਗਾਇਸ ਦੋ ਮਿਊਜ਼ੀਅਮ ਆ ਸਰਕਾਰੀ, ਤੇ ਉਹ ਦੋਨੇ ਹੀ ਬੰਦ ਹੁੰਦੇ। ਕਿਸੇ ਟਾਈਮ ਇੱਥੇ ਕਿੰਨਾ ਸੋਨਾ, ਕੋਹੀਨੂਰ ਹੀਰਾ। Channel like, share, comment, subscribe ਜ਼ਰੂਰ ਕਰਿਆ ਕਰੋ। ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਆ ਸਕੇ, ਬੈਲ ਆਈਕਨ ਜ਼ਰੂਰ ਕਰਿਆ ਕਰੋ। ਦੇਖ ਸਕਦੇ ਤੁਸੀਂ ਤੋਸ਼ੀਖਾਨੇ ਦਾ ਵਿਊ। ਗਾਇਸ, ਹੁਣ ਆਪਾਂ ਉੱਥੇ ਚੱਲੇ ਹਾਂ ਜਿਹੜੇ ਸਰਕਾਰ ਕੋਲ ਦੋ ਚੀਜ਼ਾਂ ਸੀਗੀਆਂ, ਇੱਕ ਤੋਸ਼ੀਖਾਨਾ, ਇੱਕ ਜਿੱਥੇ ਮਹਾਰਾਜਾ ਰਣਜੀਤ ਸਿੰਘ ਰਹਿੰਦੇ ਰਹੇ ਆ। ਗਾਇਸ, ਤਾਂ ਆਪਾਂ ਹੁਣ ਚੱਲੇ ਹਾਂ ਜਿੱਥੇ ਮਹਾਰਾਜਾ ਰਣਜੀਤ ਸਿੰਘ ਰਹਿੰਦੇ ਰਹੇ ਆ। ਉਸ ਤੋਂ ਬਾਅਦ ਜਦੋਂ ਗੋਰਿਆਂ ਦਾ ਰਾਜ ਆਇਆ, ਜਨਰਲ ਡਾਇਰ ਵੀ ਇੱਥੇ ਰਹਿੰਦਾ ਰਿਹਾ। ਦੇਖ ਸਕਦੇ ਹੋ ਗਾਇਸ, ਪੁਰਾਣੀ ਇੱਟ ਲੱਗੀ ਹੋਈ ਆ। ਦੇਖ ਸਕਦੇ ਹੋ ਗਾਇਸ, ਕਿੰਨਾ ਉਸ ਟਾਈਮ ਦਾ ਪੁਰਾਣਾ ਗੋਲ ਗੁੰਮਟ ਆ ਬਣਾਇਆ ਹੋਇਆ। ਦੇਖ ਸਕਦੇ ਹੋ ਗਾਇਸ, ਸਾਰੀ ਪੁਰਾਣੀ ਇੱਟ ਲੱਗੀ ਹੋਈ ਆ ਨਿੱਕੀ। ਗਾਇਸ, ਤੁਸੀਂ ਜ਼ਰੂਰ ਵਿਜ਼ਿਟ ਕਰੋ ਇੱਥੇ। ਗਾਇਸ, ਇਹ ਸਰਕਾਰੀ ਜਿਹੜਾ 10 ਰੁਪਏ ਇੱਥੇ ਫੀਸ ਲੱਗਦੀ, ਉਹ ਅੱਜ ਬੰਦ ਆ, ਮੰਡੇ ਕਲੋਜ਼ ਹੁੰਦਾ। ਦੋਨੇ ਚੀਜ਼ਾਂ, ਤੋਸ਼ੀਖਾਨਾ ਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਰਹਿੰਦੇ ਰਹੇ ਆ, ਇਹ ਵੀ ਬੰਦ ਹੁੰਦਾ। Channel like, share, comment, subscribe ਜ਼ਰੂਰ ਕਰਿਆ ਕਰੋ। ਬੈਲ ਆਈਕਨ ਜ਼ਰੂਰ ਕਰਿਆ ਕਰੋ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਚੈੱਕ ਕਰੋ ਗਾਇਸ ਮਹਿਲ ਦਾ ਵਿਊ। ਗਾਇਸ, ਹੁਣ ਜਾਣਾ ਆਪਾਂ ਫਿਲਮ ਦੇਖਣ। ਇੱਥੇ ਗਾਇਸ ਇੱਕ ਫਿਲਮ ਵੀ ਚੱਲਦੀ ਆ। ਦੇਖ ਸਕਦੇ ਹੋ ਗਾਇਸ, ਪੁਰਾਣੀ ਇੱਟ ਨਾਲ ਬਣੇ ਹੋਏ ਕਿੰਨੇ ਸੋਹਣੇ ਉੱਪਰ ਉੱਪਰ ਤੱਕ ਪਿੱਲਰ ਬਣਾਏ ਗਏ ਆ। ਹੁਣ ਗਾਇਸ, ਆਪਾਂ ਤੁਹਾਨੂੰ ਥੋੜ੍ਹੇ ਜਿਹੇ ਕਮਰੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਚੈੱਕ ਕਰੋ ਗਾਇਸ, ਮਹਿਲ ਦਾ ਵਿਊ ਕਿੰਨਾ ਸੋਹਣਾ ਆ। ਭਾਜੀ ਹੁਣੀ ਸਫਾਈ ਕਰਦੇ ਪਏ ਆ, ਦੇਖ ਸਕਦੇ ਹੋ ਤੁਸੀਂ। ਹੁਣ ਗਾਇਸ, ਤੁਹਾਨੂੰ ਆਪਾਂ ਉਹ ਕਮਰੇ ਦਿਖਾਉਂਦੇ ਆ। ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ guys, channel like, comment, subscribe ਜ਼ਰੂਰ ਕਰਿਆ ਕਰੋ। ਦੇਖ ਸਕਦੇ ਹੋ ਗਾਇਸ, ਪਤਾ ਨਹੀਂ ਇਹ ਉਸ ਟਾਈਮ ਦੇ ਦਰਵਾਜ਼ੇ ਆ ਜਾਂ ਹੁਣ ਲਗਾਏ ਗਏ ਆ। ਦੇਖ ਸਕਦੇ ਹੋ ਗਾਇਸ।
ਗਾਇਸ, ਉਦੋਂ ਇਹਨਾਂ ਦੇ ਵਿੱਚ ਦੀਵੇ ਜਗਾਉਂਦੇ ਹੁੰਦੇ ਸੀਗੇ। ਦੇਖ ਸਕਦੇ ਹੋ ਤੁਸੀਂ, ਇੱਧਰ ਕੋਈ ਸਮਾਨ ਰੱਖਿਆ ਹੋਇਆ ਆ ਕਮਰੇ 'ਚ। ਦੇਖ ਸਕਦੇ ਹੋ ਗਾਇਸ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਰਹਿੰਦੇ ਰਹੇ ਆ। ਗਾਇਸ, ਤੋਪ ਦੇਖ ਸਕਦੇ ਹੋ ਤੁਸੀਂ। ਗਾਇਸ, ਹੁਣ ਜਾਣਾ ਆਪਾਂ ਫਿਲਮ ਦੇਖਣ। ਗਾਇਸ, ਉਹ ਦੇਖ ਸਕਦੇ ਹੋ ਗੱਡੀ ਆ ਗਈ ਆ, ਕਿੰਨੀ ਸੋਹਣੀ ਆ। ਗਾਇਸ, ਕਿੰਨੀ ਸੋਹਣੀ ਗੱਡੀ ਆ ਨਾ, ਦੇਖ ਸਕਦੇ ਹੋ ਤੁਸੀਂ। ਹੁਣ ਭਾਜੀ ਹੁਣੀ ਬੈਠ ਕੇ ਜਾਣਗੇ। ਦੇਖ ਸਕਦੇ ਹੋ, ਬਹੁਤ ਸੋਹਣੀ ਬਣਾਈ ਗਈ ਹੈ ਮਹਿਲ 'ਚ ਗੱਡੀ।
ਇੱਕ ਖਾਧੀ ਪੈਟੀ ਤੇ ਕੋਕਾ ਕੋਲਾ ਪੀਣ ਲੱਗੇ ਆ। ਤੁਸੀਂ ਦੇਖ ਸਕਦੇ ਹੋ, ਕੋਕਾ ਕੋਲਾ ਤੇ ਪੈਟੀ ਖਾਣ ਲੱਗੇ ਆ। ਸ਼ੇਰੇ ਪੰਜਾਬ, ਇੱਧਰ ਸ਼ੇਰ ਖੜੇ ਕੀਤੇ ਹੋਏ ਆ। ਗਾਇਸ, ਇੱਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਬਣਾਈ ਗਈ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਗਾਇਸ ਬਣਾਈ ਗਈ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ। ਤੇ ਉਸ ਟਾਈਮ ਦਾ ਨਕਸ਼ਾ ਬਣਾਇਆ ਗਿਆ ਆ, ਦੇਖ ਸਕਦੇ ਹੋ ਤੁਸੀਂ। ਦਿੱਲੀ ਦੇਖ ਸਕਦੇ ਹੋ ਗਾਇਸ, ਜੰਮੂ, ਉਸ ਟਾਈਮ ਦਾ ਨਕਸ਼ਾ। ਆਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਬਣਾਈ ਗਈ ਆ। ਗਾਇਸ, ਇੱਥੇ ਆਪਾਂ ਨੂੰ ਵਿਖਾਉਣੀ ਆ ਭਾਜੀ ਹੁਣਾਂ ਨੇ ਫਿਲਮ, ਦੇਖ ਸਕਦੇ ਹੋ ਸੀਟਾਂ ਹੋ ਗਈਆਂ ਬੁੱਕ। ਆਪਾਂ ਨੂੰ ਐਨਕਾਂ ਮਿਲ ਗਈਆਂ ਆ, ਹੁਣ ਆਪਾਂ ਵੇਖਣ ਲੱਗੇ ਆ ਫਿਲਮ।
ਸਾਡੇ ਲਈ ਜਿੱਤ ਦੀ ਸੌਗਾਤ ਲੈ ਕੇ ਆਇਆ ਹੈ। ਇਸ ਲਈ ਇਸ ਦਾ ਨਾਂ ਹੋਵੇਗਾ ਰਣਜੀਤ ਸਿੰਘ। ਬਹੁਤ ਛੋਟੀ ਉਮਰ ਤੋਂ ਰਣਜੀਤ ਸਿੰਘ ਦੀ ਜ਼ਿੰਦਗੀ ਇੱਕ ਸੰਘਰਸ਼ ਸੀ। ਹਾਲੇ ਉਹ ਸਿਰਫ 7 ਸਾਲ ਦਾ ਸੀ ਜਦੋਂ ਚੇਚਕ ਨਾਲ ਉਹਦੀ ਇੱਕ ਅੱਖ ਚਲੀ ਗਈ, ਪਰ ਉਹਦਾ ਹੌਸਲਾ ਨਾ ਡਿੱਗਿਆ।
ਬਾਬਾ ਜੀ, ਉਹ ਕੌਣ ਨੇ?
ਪੁੱਤਰ, ਉਹ ਸਾਡਾ ਮਹਾਰਾਜਾ ਹੈ, ਸਾਡਾ ਆਪਣਾ ਮਹਾਰਾਜਾ ਰਣਜੀਤ ਸਿੰਘ। ਇਸ ਤੋਂ ਪਹਿਲਾਂ ਤਾਂ ਸਾਡੇ ਤੇ ਬੇਗਾਨੇ ਹੀ ਰਾਜ ਕਰਦੇ ਸਨ। ਤੈਨੂੰ ਪਤਾ ਹੈ, ਮੈਂ ਮਹਾਰਾਜਾ ਦੀ ਫੌਜ ਵਿੱਚ ਸਿਪਾਹੀ ਸਾਂ।
ਇਸ ਫਿਲਮ ਆਪਾਂ ਵੇਖ ਲਈ ਆ, ਉਹ ਹੁਣ ਅੱਗੇ ਆਪਾਂ ਤੁਹਾਨੂੰ ਮਹਿਲ ਦਾ ਵਿਊ ਚੈੱਕ ਕਰਾਈਏ। ਤੇ ਇਸ ਦੇਖ ਸਕਦੇ ਹੋ ਕਿੰਨੀ ਹਰਿਆਲੀ ਵੀ ਆ ਮਹਿਲ ਦੇ ਵਿੱਚ।
ਗਾਇਸ, ਮਹਿਲ ਦੇ ਵਿੱਚ ਸ਼ਾਪਸ ਵੀ ਆ, ਜਿੱਥੋਂ ਤੁਸੀਂ ਪੰਜਾਬੀ ਸੂਟ, ਕੁੜਤਾ ਪਜਾਮਾ ਦੇਖ ਸਕਦੇ ਹੋ ਤੁਸੀਂ, ਮਿਲਦਾ ਆ।
ਗਾਇਸ, ਦੇਖ ਸਕਦੇ ਹੋ ਮਹਿਲ ਦਾ ਵਿਊ। ਗਾਇਸ, ਚੈੱਕ ਕਰੋ ਕਿੰਨਾ ਸੋਹਣਾ ਮਹਿਲ ਦਾ ਵਿਊ ਆ ਰਿਹਾ। ਗਾਇਸ, ਉਹ ਸਟੇਜ ਤੇ ਭਾਜੀ ਹੁਣੀ ਭੰਗੜਾ ਵੀ ਪਾਉਂਦੇ ਹੁੰਦੇ ਆ ਵਿੱਚ ਵਿੱਚ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਜਾਣਾ ਮਿਊਜ਼ੀਅਮ ਦੇਖਣ। ਗਾਇਸ, ਹੁਣ ਆਪਾਂ ਜਾਣਾ ਮਿਊਜ਼ੀਅਮ ਦੇਖਣ, ਜਿੱਥੇ ਆਪਣੇ ਹਰ ਤਰ੍ਹਾਂ ਦੀਆਂ ਦਸਤਾਰਾਂ ਸਜਾਈਆਂ ਗਈਆਂ ਆ। ਦੇਖ ਸਕਦੇ ਹੋ ਗਾਇਸ, ਇੱਧਰ ਹੈਗਾ ਮਿਊਜ਼ੀਅਮ। ਆਪਾਂ ਤੁਹਾਨੂੰ ਮਿਊਜ਼ੀਅਮ ਦਾ ਵਿਜ਼ਿਟ ਕਰਾਉਂਦੇ ਆ, ਤੁਸੀਂ ਜ਼ਰੂਰ ਵਿਜ਼ਿਟ ਕਰੋ ਮਹਿਲ ਦੇ ਵਿੱਚ। ਆਪਣੇ ਬੱਚਿਆਂ ਨੂੰ ਆਪਣੇ ਵਿਖਾਓ ਆਪਣਾ ਮਹਾਰਾਜਾ ਰਣਜੀਤ ਸਿੰਘ ਸੀਗਾ, ਜਿਹਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਦੇਸ਼ ਵਾਸਤੇ। ਗਾਇਸ, ਪੌੜੀਆਂ ਚੜ੍ਹਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਮਿਊਜ਼ੀਅਮ ਬਹੁਤ ਵਧੀਆ ਆ, ਦੇਖ ਸਕਦੇ ਹੋ। ਉੱਪਰ ਗਾਇਸ ਲਿਖਿਆ ਹੋਇਆ ਬੋਰਡ ਤੇ। ਹੁਣ ਆਪਾਂ ਜਾਂਦੇ ਗਾਇਸ ਅੰਦਰ। ਗਾਇਸ, ਇਹ ਮਹਿਲ ਦਾ ਮਿਊਜ਼ੀਅਮ ਦੇ ਕੋਲ ਪੌੜੀਆਂ ਚੜ੍ਹਦੀਆਂ, ਇੱਧਰ ਵੀ ਦੇਖ ਸਕਦੇ ਹੋ ਤੁਸੀਂ ਮਿਊਜ਼ੀਅਮ। ਗਾਇਸ, ਸਾਹਮਣੇ ਇੱਦਾਂ ਲੱਗਦਾ ਜਿੱਦਾਂ ਅਸਲੀ ਚ ਭਾਜੀ ਖਲੋਤੇ ਹੁੰਦੇ ਆ। ਦੇਖ ਸਕਦੇ ਹੋ ਗਾਇਸ, ਇੱਥੇ ਕੁਰਸੀਆਂ ਲਗਾਈਆਂ ਹੋਈਆਂ ਆ। ਗਾਇਸ, ਆਹ ਵਾਲੀ ਦਸਤਾਰ ਆਪਣੇ ਨਿਹੰਗ ਸਿੰਘ ਬੰਨ੍ਹਦੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਬੰਨ੍ਹੀ ਹੋਈ ਹੈ ਦਸਤਾਰ।
ਗਾਇਸ, ਆਹ ਹੈਗਾ ਪਰਨਾ, ਦੇਖ ਸਕਦੇ ਹੋ ਤੁਸੀਂ। ਇੰਗਲਿਸ਼ 'ਚ ਵੀ ਲਿਖਿਆ, ਪੰਜਾਬੀ 'ਚ ਆਪਾਂ ਜਿਹੜਾ ਪਰਨਾ ਬੰਨ੍ਹੀਦਾ। ਦੇਖ ਸਕਦੇ ਹੋ ਤੁਸੀਂ, ਲਿਖਿਆ ਹੋਇਆ ਨਿਹੰਗ ਸਿੰਘ ਅਕਾਲੀ ਪੱਗ। ਜਿਹੜੇ ਨਿਹੰਗ ਸਿੰਘ ਆਪਣੇ ਅਕਾਲੀ ਹੁੰਦੇ, ਉਹ ਆਹ ਵਾਲੀ ਪੱਗ ਬੰਨ੍ਹਦੇ, ਤੁਸੀਂ ਦੇਖ ਸਕਦੇ ਹੋ। ਦੁਮਾਲਾ ਦੇਖ ਸਕਦੇ ਹੋ ਗਾਇਸ, ਦੁਮਾਲਾ। ਰਾਜ ਸਿੰਘ ਪੱਗ, ਰਾਜਿਆਂ ਦੀ ਪੱਗ ਦੇਖ ਸਕਦੇ ਹੋ ਗਾਇਸ ਤੁਸੀਂ। ਇਹ ਬ੍ਰਿਟਿਸ਼ ਦੀ ਪੱਗ ਆ, ਦੇਖ ਸਕਦੇ ਹੋ, ਜਿਹੜੇ ਬ੍ਰਿਟਿਸ਼ 'ਚ ਹੁੰਦੇ ਸੀਗੇ ਉਹ ਵਾਲੀ ਪੱਗ ਬੰਨ੍ਹਦੇ ਸੀ।
ਗਾਇਸ, ਆਪਣੇ ਪਰਨਿਆਂ ਦੇ ਸਟਾਈਲ ਦੱਸੇ ਗਏ ਆ, ਦੇਖ ਸਕਦੇ ਹੋ ਤੁਸੀਂ। ਇਹ ਭਾਜੀ ਆਰਮੀ 'ਚ ਜਿਹੜੀ ਦਸਤਾਰ ਬੰਨ੍ਹਦੇ ਆ। ਗਾਇਸ, ਇੱਥੇ ਆਪਾਂ ਨੂੰ ਬਹੁਤ ਵਧੀਆ ਵਧੀਆ ਪਰਨੇ ਪੱਗਾਂ ਮਿਲਣਗੀਆਂ ਵੇਖਣ ਲਈ। ਪਟਿਆਲਾ ਸ਼ਾਹੀ ਪੱਗ ਦੇਖ ਸਕਦੇ ਹੋ ਤੁਸੀਂ। ਗਾਇਸ, ਜ਼ਰੂਰ ਆਓ ਮਹਿਲ ਦੇ ਵਿੱਚ। ਗਾਇਸ, ਵੱਟਾਂ ਵਾਲੀ ਪੱਗ ਆ, ਦੇਖ ਸਕਦੇ ਹੋ ਤੁਸੀਂ। ਆਹ ਸਾਰੀਆਂ ਗਾਇਸ ਇੱਥੇ ਪੱਗਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਆ ਦੇਖ ਸਕਦੇ ਹੋ ਭਾਜੀ ਹੁਣਾਂ ਨੇ ਪੱਗ ਬੰਨ੍ਹੀ ਹੋਈ ਹੈ। ਇੱਕ ਆਹ ਛੋਟੇ ਜਿਹੇ ਬੱਚੇ ਨੇ ਕਿੰਨਾ ਸੋਹਣਾ ਪਟਕਾ ਬੰਨ੍ਹਿਆ ਹੋਇਆ। ਦੇਖ ਸਕਦੇ ਹੋ ਕਿੰਨਾ ਸੋਹਣਾ ਪਟਕਾ ਬੰਨ੍ਹਿਆ ਹੋਇਆ ਨਿੱਕੇ ਜਿਹੇ ਬੱਚੇ ਦੇ। ਗਾਇਸ, ਤੁਸੀਂ ਮਹਿਲ ਦੇ ਵਿੱਚ ਜ਼ਰੂਰ ਆਓ, ਤੁਹਾਨੂੰ ਸਾਰੀਆਂ ਪੱਗਾਂ ਦਸਤਾਰਾਂ ਦੇਖਣ ਨੂੰ ਮਿਲਣਗੀਆਂ। ਦੇਖ ਸਕਦੇ ਹੋ ਗਾਇਸ ਤੁਸੀਂ। ਗਾਇਸ, ਆ ਭਾਜੀ ਹੁਣੀ ਹਾਕੀ ਖੇਡਣ ਡਏ ਆ।
ਆਹ ਦੋ ਭੈਣਾਂ ਪੀਂਘ ਝੂਟ ਰਹੀਆਂ ਆ। ਆਪਾਂ ਆਪਣੇ ਭੰਗੜੇ ਵਾਲੇ ਭਾਜੀ ਖਲੋਤੇ ਹੋਏ ਆ। ਗਾਇਸ, ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੀਆਂ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ ਆ। ਦੇਖ ਸਕਦੇ ਹੋ ਤੁਸੀਂ ਪੁਰਾਣੀਆਂ ਤਸਵੀਰਾਂ ਪਹਿਲੋਂ ਜੋ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਮਹਿਲ। ਦੇਖ ਸਕਦੇ ਹੋ ਤੁਸੀਂ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਗਾਇਸ, ਮੈਪ ਬਣਾਏ ਹੋਏ ਆ, ਤੁਸੀਂ ਜ਼ਰੂਰ ਵਿਜ਼ਿਟ ਕਰੋ। ਕਿਲ੍ਹਾ ਗੋਬਿੰਦਗੜ੍ਹ ਜ਼ਰੂਰ ਆਓ ਗਾਇਸ। ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ ਆ ਵੱਖੋ ਵੱਖਰੀਆਂ, ਜੋ ਮਹਿਲ ਦੇ ਪਹਿਲੋਂ ਕਮਰੇ ਸੀਗੇ, ਜੋ ਹਾਲਾਤ ਸੀਗੇ, ਦੇਖ ਸਕਦੇ ਹੋ ਤੁਸੀਂ। ਤੇ ਗਾਇਸ, ਆਹ ਤੋਪਾਂ ਦੇਖ ਸਕਦੇ ਹੋ ਤੁਸੀਂ ਪੁਰਾਣੀਆਂ ਜਿਹੜੀਆਂ ਆ। ਗਾਇਸ, ਇਹ ਤਸਵੀਰਾਂ ਲਗਾਈਆਂ ਗਈਆਂ ਵਾ। ਗਾਇਸ, ਦੇਖ ਸਕਦੇ ਹੋ ਤੁਸੀਂ ਕਿਲ੍ਹੇ ਦੀਆਂ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੇਖ ਸਕਦੇ ਹੋ ਗਾਇਸ, ਬਹੁਤ ਪੁਰਾਣੀਆਂ ਪੁਰਾਣੀਆਂ ਤਸਵੀਰਾਂ ਲਗਾਈਆਂ ਗਈਆਂ, ਜੋ ਪਹਿਲਾਂ ਮਹਿਲ ਦੇ ਹਾਲਾਤ ਸੀਗੇ। ਦੇਖ ਸਕਦੇ ਹੋ ਤੁਸੀਂ। ਜਾਂ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਦੇਖ ਸਕਦੇ ਹੋ ਤੁਸੀਂ ਗਾਇਸ, ਆਰਮੀ ਦੇ ਵੀ ਟੈਂਕ ਲਗਾਏ ਗਏ, ਤੁਸੀਂ ਦੇਖ ਸਕਦੇ ਹੋ। ਗਾਇਸ, ਹੁਣ ਆਪਾਂ ਚੱਲੇ ਹਾਂ ਕਿਲ੍ਹੇ ਦੇ ਉੱਪਰ ਤੁਹਾਨੂੰ ਦਿਖਾਉਣ। ਗਾਇਸ, ਜਿਹੜੀਆਂ ਅੱਗੇ ਆਪਾਂ ਫਰੰਟ ਤੇ ਤੋਪਾਂ ਦੇਖੀਆਂ ਸੀ ਨਾ, ਹੁਣ ਆਪਾਂ ਤੁਹਾਨੂੰ ਉਹ ਵਿਖਾਉਣ ਲੱਗੇ ਹਾਂ। ਦੇਖ ਸਕਦੇ ਹੋ ਤੁਸੀਂ। ਗਾਇਸ, ਹੁਣ ਆਪਾਂ ਚੜ੍ਹ ਕੇ ਦੇਖ ਸਕਦੇ ਹੋ, ਉਹ ਤੋਪਾਂ ਤੁਹਾਨੂੰ ਮਾੜੀਆਂ ਮਾੜੀਆਂ ਦਿਖੀਆਂ ਵੀ ਹੋਣਗੀਆਂ। ਗਾਇਸ, ਜਿਹੜੀਆਂ ਉੱਪਰ ਤੋਪਾਂ ਖੜ੍ਹੀਆਂ ਕੀਤੀਆਂ ਸੀ, ਅੱਗੇ ਆਪਾਂ ਤੁਹਾਨੂੰ ਫਰੰਟ ਤੋਂ ਦਿਖਾਈਆਂ ਸੀ, ਤੁਸੀਂ ਦੇਖ ਸਕਦੇ ਹੋ ਝਰਨਾ ਲੱਗਾ ਹੋਇਆ ਆ। ਚੈੱਕ ਕਰੋ ਗਾਇਸ ਮਹਿਲ ਦਾ ਵਿਊ। ਤੁਸੀਂ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਵੀ ਦਿਖਾਓ, ਤੁਸੀਂ ਵੀ ਵੇਖੋ ਮਹਿਲ। ਦੇਖ ਸਕਦੇ ਹੋ ਗਾਇਸ ਤੁਸੀਂ ਮਿਊਜ਼ੀਅਮ। ਗਾਇਸ, ਆਪਾਂ ਜਾਂਦੇ ਪਏ ਸੀ ਘਰ, ਆਪਾਂ ਨੂੰ ਲੱਗੀ ਭੁੱਖ ਤੇ ਆਪਾਂ ਆ ਗਏ ਬਰਗਰ ਕਿੰਗ। ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਬਰਗਰ ਕਿੰਗ ਦਾ ਵਿਊ। ਗਾਇਸ, ਆਰਡਰ ਆਪਾਂ ਕਰਤਾ ਆ, ਹੁਣ ਦੇਖਦੇ ਆ ਭਾਜੀ ਹੁਣੀ ਕਿੰਨਾ ਟਾਈਮ ਲਾਉਂਦੇ ਆ। ਗਾਇਸ, ਟਾਈਮ ਥੋੜ੍ਹਾ ਹੀ ਲੱਗਦਾ ਹੁੰਦਾ, 1-2 ਮਿੰਟ। ਦੇਖ ਸਕਦੇ ਹੋ ਤੁਸੀਂ।
ਗਾਇਸ, ਬਰਗਰ ਆਪਾਂ ਲੈ ਲਏ ਆ, ਹੁਣ ਖਾਂਦੇ ਅੱਗੇ ਜਾ ਕੇ ਆਪਾਂ। ਗਾਇਸ, ਆਪਾਂ ਘਰੇ ਆ ਗਏ ਆ ਤੇ ਹੁਣ ਮੇਰੇ ਤੋਂ ਜਾਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।